ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਪੰਜਾਬੀ ਜੁੱਤੀ ਬਾਰੇ। ਕਹਿੰਦੇ ਨੇ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਤੇ ਜੀ ਹਾਂ, ਜਦੋਂ ਪੈਰਾਂ ਦੇ ਵਿੱਚ ਪੰਜਾਬੀ ਜੁੱਤੀ ਪਾਈ ਹੋਵੇ ਤਾਂ ਪੈਰਾਂ ਦੇ ਵਿੱਚ ਮੜਕ ਤਾਂ ਆਪਣੇ ਆਪ ਹੀ ਆ ਜਾਂਦੀ ਹੈ ਤੇ ਪੰਜਾਬੀ ਪਹਿਰਾਵਾ ਪੰਜਾਬੀ ਜੁੱਤੀ ਤੋਂ ਬਿਨਾਂ ਅਧੂਰਾ ਲੱਗਦਾ ਹੈ। ਪੰਜਾਬੀ ਜੁੱਤੀ ਨਾ ਸਿਰਫ ਪੰਜਾਬੀਆਂ ਦੀ ਸ਼ਾਨ ਹੈ, ਬਲਕਿ ਦੇਸ਼ਾਂ ਵਿਦੇਸ਼ਾਂ ਦੇ ਲੋਕ ਵੀ ਪੰਜਾਬੀ ਜੁੱਤੀ ਪਹਿਨਣਾ ਤੇ ਖਰੀਦਣਾ ਪਸੰਦ ਕਰਦੇ ਨੇ। ਜੇਕਰ ਗੱਲ ਕੀਤੀ ਜਾਵੇ ਕਿ ਪੰਜਾਬ ਦੀ ਜੁੱਤੀ ਕਿੱਥੋਂ ਦੀ ਮਸ਼ਹੂਰ ਹੈ, ਤਾਂ ਪੰਜਾਬ ਦੇ ਵਿੱਚ ਮੁਕਤਸਰ ਤੇ ਪਟਿਆਲੇ ਦੀ ਜੁੱਤੀ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਜੇਕਰ ਪੰਜਾਬ ਤੋਂ ਬਾਹਰ ਦੀ ਗੱਲ ਕੀਤੀ ਜਾਵੇ ਤਾਂ ਪਾਕਿਸਤਾਨ ਕਸੂਰ ਦੀ ਜੁੱਤੀ ਬਹੁਤ ਜ਼ਿਆਦਾ ਮਸ਼ਹੂਰ ਹੈ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਪੰਜਾਬੀ ਵਿਰਸੇ, ਲੋਕ ਗੀਤਾਂ ਤੇ ਪੰਜਾਬੀ ਪਹਿਰਾਵੇ ਤੇ ਰਸਮਾਂ ਰਿਵਾਜਾਂ ਦਾ ਅਹਿਮ ਹਿੱਸਾ ਰਹੀ ਹੈ ਪੰਜਾਬੀ ਜੁੱਤੀ। ਕਿਸੇ ਸਮੇਂ ਸ੍ਰੀ ਮੁਕਤਸਰ ਸਾਹਿਬ, ਪਟਿਆਲਾ, ਫਾਜ਼ਿਲਕਾ ਪੰਜਾਬੀ ਜੁੱਤੀ ਦੇ ਗੜ੍ਹ ਮੰਨੇ ਜਾਂਦੇ ਸੀ। ਕਾਰੀਗਰਾਂ ਦੀਆਂ ਸੁਆਣੀਆਂ ਜੁੱਤੀਆਂ ਤੇ ਕਢਾਈ ਕਰਦੀਆਂ ਸਨ। ਕਾਰੀਗਰਾਂ ਦੇ ਘਰ ਦੇ ਵਿੱਚ ਕੁੰਨਾਂ ਹੁੰਦੀਆਂ ਸਨ, ਜਿੱਥੇ ਉਹ ਚਮੜਾ ਰੰਗਣ ਦਾ ਕੰਮ ਕਰਦੇ ਸੀ ਤੇ ਰੰਗਾਈ ਦੇ ਲਈ ਕਲੀ, ਲਾਖ, ਕਿੱਕਰ ਤੇ ਸੱਕ ਦੀ ਵਰਤੋਂ ਹੁੰਦੀ ਸੀ ਤੇ ਚਮੜੇ ਦੀ ਜੁੱਤੀ ਜੋ ਬੜੀ ਹੀ ਹੰਢਣਸਾਰ ਮੰਨੀ ਜਾਂਦੀ ਹੈ। ਜੁੱਤੀ ਪੰਜਾਬੀ ਭਾਈਚਾਰੇ ਦੀ ਸ਼ਾਨ ਵਧਾਉਂਦੀ ਹੈ। ਜੁੱਤੀ ਨੂੰ ਹੁਨਰਮੰਦ ਕਾਰੀਗਰਾਂ ਦੁਆਰਾ ਹੱਥਾਂ ਦੇ ਨਾਲ ਬਣਾਇਆ ਜਾਂਦਾ ਹੈ। ਪਹਿਲਾਂ ਪਹਿਲ ਬੜੇ ਮਹਿੰਗੇ ਧਾਗੇ ਦੇ ਨਾਲ ਜੁੱਤੀਆਂ ਦੇ ਉੱਤੇ ਕਢਾਈ ਹੁੰਦੀ ਸੀ। ਹੌਲੀ ਹੌਲੀ ਜਿਵੇਂ ਜਿਵੇਂ ਸਮਾਂ ਬਦਲਦਾ ਗਿਆ, ਇਸ ਦੀ ਜੋ ਡਿਜ਼ਾਈਨਿੰਗ ਆ ਜੁੱਤੀ ਦੀ, ਉਹ ਬਦਲਦੀ ਗਈ ਹੈ। ਹੁਣ ਅਲੱਗ-ਅਲੱਗ ਤਰ੍ਹਾਂ ਦੀਆਂ ਜੁੱਤੀਆਂ ਜੋ ਬਣਾਈਆਂ ਜਾਂਦੀਆਂ ਨੇ ਤੇ ਜੋ ਕਾਰੀਗਰ ਹੁੰਦੇ ਨੇ ਉਹਨਾਂ ਦੇ ਵਿੱਚ ਸਬਰ ਦੇ ਨਾਲ ਨਾਲ ਹੁਨਰ ਦੀ ਵੀ ਲੋੜ ਹੁੰਦੀ ਹੈ, ਕਿਉਂਕਿ ਜੋ ਇਹ ਕੰਮ ਹੈ ਬਹੁਤ ਜ਼ਿਆਦਾ ਪੇਸ਼ੈਂਸ ਵਾਲਾ, ਤੁਹਾਨੂੰ ਸਬਰ ਚਾਹੀਦਾ, ਕਿਉਂਕਿ ਛੋਟਾ ਛੋਟਾ ਕੰਮ ਹੈ ਜੋ ਉਸ 'ਤੇ ਕਾਫੀ ਸਮਾਂ ਲੱਗ ਜਾਂਦਾ ਹੈ। ਤੇ ਜਦੋਂ ਵੀ ਕਿਸੇ ਗੱਭਰੂ ਨੇ ਜਾਂ ਮੁਟਿਆਰ ਨੇ ਪੰਜਾਬੀ ਜੁੱਤੀ ਪਾਈ ਹੋਵੇ ਤਾਂ ਉਸ ਤੋਂ ਹੀ ਪਤਾ ਲੱਗ ਜਾਂਦਾ ਕਿ ਪੰਜਾਬ ਦਾ ਰਹਿਣ ਵਾਲਾ ਹੈ ਤੇ ਪੰਜਾਬੀ ਹੈ ਤੇ ਪੰਜਾਬੀ ਕਲਚਰ ਤੇ ਪੰਜਾਬੀ ਸੱਭਿਅਤਾ ਦੇ ਨਾਲ ਜੁੜਿਆ ਹੋਇਆ। ਜੇਕਰ ਜੁੱਤੀਆਂ ਦੀ ਬੁਣਾਈ ਦੀ ਗੱਲ ਕੀਤੀ ਜਾਵੇ ਤਾਂ ਇਸ ਕੰਮ ਦੇ ਲਈ ਸਬਰ ਤੇ ਹੁਨਰ ਦੋਨੋਂ ਚਾਹੀਦੇ ਨੇ। ਸਭ ਤੋਂ ਪਹਿਲਾਂ ਖੱਲ ਨੂੰ ਮਲ-ਮਲ ਕੇ ਧੋਤਾ ਜਾਂਦਾ ਹੈ, ਉਸ ਤੋਂ ਬਾਅਦ ਢਾਂਚਾ ਤੇ ਛੱਤ ਤਿਆਰ ਕੀਤੀ ਜਾਂਦੀ ਹੈ, ਤਾਂ ਕੱਚੇ ਬਰੀਕ ਸੂਤੀ ਧਾਗੇ ਦੇ ਨਾਲ ਸਿਲਾਈ ਕੀਤੀ ਜਾਂਦੀ ਹੈ, ਤਾਂ ਕਲਬੂਤ ਲਾ ਕੇ ਇਸ ਦਾ ਆਕਾਰ ਹੈ ਜੋ ਤਿਆਰ ਕੀਤਾ ਜਾਂਦਾ ਹੈ। ਤੇ ਜੇਕਰ ਪੂਰੀ ਗੰਢਵੀਂ ਕਢਾਈ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਲਈ ਘੱਟੋ ਘੱਟ ਦਸ ਤੋਂ ਪੰਦਰਾਂ ਦਿਨ ਲੱਗਦੇ ਨੇ ਤੇ ਬਹੁਤੀਆਂ ਔਰਤਾਂ ਵੀ ਘਰਾਂ ਦੇ ਵਿੱਚ ਕਢਾਈ ਦਾ ਕੰਮ ਕਰਦੀਆਂ ਨੇ ਤੇ ਔਰਤਾਂ ਦੇ ਲਈ ਰੁਜ਼ਗਾਰ ਦਾ ਸਾਧਨ ਵੀ ਹੈ। ਪੰਜਾਬੀ ਗਾਇਕਾ ਸੁਰਿੰਦਰ ਕੌਰ ਦਾ ਗਾਇਆ ਹੋਇਆ ਗੀਤ ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜੀ ਹਾਂ, ਇਹ ਬਿਲਕੁਲ ਕਹਾਵਤ ਹੈ ਜੋ ਪੰਜਾਬੀਆਂ ਤੇ ਢੁੱਕਦੀ ਹੈ, ਜਾਂ ਦੋ ਪੈਰ ਘੱਟ ਤੁਰਨਾ, ਤੁਰਨਾ ਮੜਕ ਦੇ ਨਾਲ। ਤੇ ਜਦੋਂ ਪੰਜਾਬੀ ਜੁੱਤੀ ਪਾਈ ਹੋਵੇ ਤਾਂ ਪੈਰਾਂ ਦੇ ਵਿੱਚ ਮੜਕ ਆਪਣੇ ਆਪ ਹੀ ਆ ਜਾਂਦੀ ਹੈ। ਤਾਂ ਜਦੋਂ ਵੀ ਕੋਈ ਖਾਸ ਮੌਕੇ ਹੁੰਦੇ ਆ, ਵਿਆਹ ਸ਼ਾਦੀਆਂ ਹੁੰਦੀਆਂ, ਉਦੋਂ ਜੁੱਤੀ ਪਹਿਨੀ ਜਾਂਦੀ ਹੈ, ਪਰ ਹੁਣ ਤਾਂ ਲੋਕ ਆਮ ਕਰਕੇ ਸੂਟਾਂ ਦੇ ਨਾਲ ਮੈਚਿੰਗ ਜੁੱਤੀਆਂ ਵੀ ਪਾਈਆਂ ਹੁੰਦੀਆਂ ਨੇ। ਤਾਂ ਬਹੁਤ ਸਾਰੇ ਗੀਤ ਬੋਲੀਆਂ ਦੇ ਵਿੱਚ ਪੰਜਾਬੀ ਜੁੱਤੀ ਦਾ ਜ਼ਿਕਰ ਆਉਂਦਾ। ਅਕਸਰ ਹੀ ਅਸੀਂ ਗੀਤਾਂ ਦੇ ਵਿੱਚ ਵੀ ਸੁਣਦੇ ਹਾਂ ਅਤੇ ਬੋਲੀਆਂ ਦੇ ਵਿੱਚ ਵੀ ਸੁਣਦੇ ਹਾਂ। ਤਾਂ ਕਿਤੇ ਨਾ ਕਿਤੇ ਗੀਤਾਂ ਬੋਲੀਆਂ ਦੇ ਜ਼ਰੀਏ ਅਸੀਂ ਇਹ ਪੰਜਾਬ ਦਾ ਕਲਚਰ ਹੈ ਜੋ ਅੱਜ ਵੀ ਸੰਭਾਲ ਕੇ ਰੱਖਿਆ ਹੋਇਆ। ਪਰ ਬੇਸ਼ੱਕ ਸਮੇਂ ਦੇ ਨਾਲ ਬਹੁਤ ਕੁਛ ਬਦਲਦਾ ਜਾ ਰਿਹਾ। ਅੱਜ ਅਸੀਂ ਹੀਲਸ ਪਹਿਨਣਾ ਪਸੰਦ ਕਰਦੇ ਹਾਂ। ਸੂਟ ਪਾਇਆ ਹੋਵੇ ਚਾਹੇ ਜੀਨਸ ਪਾਈ ਹੋਵੇ, ਤਾਂ ਸਾਡੀ ਪ੍ਰੈਫਰੈਂਸ ਹੁੰਦੀ ਹੈ ਕਿ ਅਸੀਂ ਜੁੱਤੀ ਦੀ ਬਜਾਏ ਹੀਲਸ ਪਾਈਏ। ਪਰ ਜੋ ਅੱਜ ਵੀ ਪੰਜਾਬੀਅਤ ਨਾਲ ਜੁੜੇ ਹੋਏ ਨੇ, ਖਾਸ ਕਰਕੇ ਪੰਜਾਬੀ ਪਹਿਰਾਵੇ ਦੀ ਗੱਲ ਕੀਤੀ ਜਾਵੇ ਤਾਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ ਨੇ, ਉਹਨਾਂ ਨੇ ਪੰਜਾਬੀ ਸੱਭਿਅਤਾ ਨੂੰ ਕਿਤੇ ਨਾ ਕਿਤੇ ਬਚਾ ਕੇ ਰੱਖਿਆ ਹੋਇਆ, ਜੁੱਤੀ ਪਹਿਨਣਾ ਪਸੰਦ ਕਰਦੇ ਨੇ। ਵਿਆਹਾਂ ਸ਼ਾਦੀਆਂ ਦੇ ਵਿੱਚ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਸੂਟਾਂ ਦੇ ਨਾਲ ਮੈਚਿੰਗ ਜੁੱਤੀਆਂ ਪਾਈਆਂ ਜਾਂਦੀਆਂ। ਹਾਲਾਂਕਿ ਵਿਦੇਸ਼ਾਂ ਦੇ ਲੋਕ ਵੀ ਜੁੱਤੀਆਂ ਪਸੰਦ ਕਰਦੇ ਨੇ, ਇੱਧਰੋਂ ਪੰਜਾਬੀ ਜੁੱਤੀਆਂ ਬਾਹਰਲੇ ਮੁਲਕਾਂ ਦੇ ਵਿੱਚ ਲੈ ਕੇ ਜਾਂਦੇ ਨੇ। ਪੰਜਾਬੀ ਜੁੱਤੀ ਦੀਆਂ ਕਿਸਮਾਂ ਦੀ ਗੱਲ ਕੀਤੀ ਜਾਵੇ ਤਾਂ ਧੌੜੀ ਦੀ ਜੁੱਤੀ, ਲੱਕ ਮਾਰਵੀਂ ਜੁੱਤੀ, ਦੇਸੀ ਜੁੱਤੀ, ਖੁੱਸਾ, ਤਿੱਲੇਦਾਰ, ਮੋਤੀਆਂ ਵਾਲੀ, ਗੁਰਗਾਬੀ ਤੇ ਨੋਕ ਵਾਲੀਆਂ ਜੁੱਤੀਆਂ ਸ਼ਾਮਿਲ ਨੇ। ਖਾਨਦਾਨੀ ਪਰਿਵਾਰ ਖਾਸ ਰਸਮਾਂ ਉੱਤੇ ਸਪੈਸ਼ਲ ਜੁੱਤੀਆਂ ਬਣਵਾਉਂਦੇ ਨੇ। ਇਸ ਤੋਂ ਇਲਾਵਾ ਭੰਗੜਾ, ਗਿੱਧਾ ਤੇ ਫਿਲਮਾਂ ਵਿੱਚ ਵੀ ਜੁੱਤੀਆਂ ਦੀ ਚੰਗੀ ਮੰਗ ਹੈ। ਆਮ ਕਰਕੇ ਜੁੱਤੀ ਨੂੰ ਸਾਈ 'ਤੇ ਬਣਾਇਆ ਜਾਂਦਾ ਏ ਆਪਣੀ ਚੁਆਇਸ ਦੇ ਮੁਤਾਬਕ। ਔਰਤਾਂ ਦੀਆਂ ਜੁੱਤੀਆਂ ਨੂੰ ਕਢਾਈ ਦੇ ਨਾਲ ਵੀ ਸ਼ਿੰਗਾਰਿਆ ਜਾਂਦਾ ਹੈ, ਮੋਤੀਆਂ ਦੇ ਨਾਲ ਕਢਾਈ ਕੀਤੀ ਜਾਂਦੀ ਹੈ, ਤਿੱਲੇ ਦੇ ਨਾਲ ਕਢਾਈ ਕੀਤੀ ਜਾਂਦੀ ਹੈ। ਦੇਖਣ ਦੇ ਵਿੱਚ ਜੁੱਤੀਆਂ ਬਹੁਤ ਹੀ ਖੂਬਸੂਰਤ ਲੱਗਦੀਆਂ ਨੇ ਤੇ ਜਦੋਂ ਵੀ ਕੋਈ ਪੰਜਾਬੀ ਮੁਟਿਆਰ, ਪੰਜਾਬਣ ਮੁਟਿਆਰ ਸੂਟ ਦੇ ਨਾਲ ਇਹ ਜੁੱਤੀ ਪਾਉਂਦੀ ਆ ਤਾਂ ਉਸਦੀ ਟੌਰ ਦੁੱਗਣੀ ਚੌਗਣੀ ਹੋ ਜਾਂਦੀ ਹੈ। ਅੱਜ ਬਦਲਦੇ ਸਮੇਂ ਦੇ ਨਾਲ ਰਿਵਾਜ਼ ਤੇ ਫੈਸ਼ਨ ਬਦਲ ਗਿਆ। ਅੱਜ ਅਸੀਂ ਬ੍ਰੈਂਡਡ ਫੁੱਟਵੀਅਰ ਪਾਉਂਦੇ ਹਾਂ, ਪਰ ਜੋ ਟੌਰ ਪੰਜਾਬੀ ਜੁੱਤੀ ਦੀ ਹੁੰਦੀ ਹੈ ਜਾਂ ਜੋ ਆਨੰਦ ਪੰਜਾਬੀ ਜੁੱਤੀ ਪਾ ਕੇ ਆਉਂਦਾ, ਸ਼ਾਇਦ ਹੀ ਕਿਸੇ ਹੋਰ ਤਰ੍ਹਾਂ ਦੇ ਜੋ ਫੁੱਟਵੀਅਰ ਹੈ ਉਹਨਾਂ ਦੇ ਵਿੱਚ ਆਉਂਦਾ ਹੋਵੇ। ਜਦੋਂ ਵੀ ਕਿਸੇ ਪੰਜਾਬੀ ਮੁਟਿਆਰ ਨੇ ਸੂਟ ਦੇ ਨਾਲ ਪੰਜਾਬੀ ਜੁੱਤੀ ਪਾਈ ਹੋਵੇ ਤਾਂ ਉਸਦੀ ਟੌਰ ਦੁੱਗਣੀ ਹੋ ਜਾਂਦੀ ਹੈ ਅਤੇ ਉਸ ਦੇ ਮੁਕਾਬਲੇ ਚਾਹੇ ਕਿਸੇ ਨੇ ਬ੍ਰੈਂਡਡ ਜੋ ਜੁੱਤੇ ਪਾਏ ਹੋਣ ਤਾਂ ਕਿਤੇ ਨਾ ਕਿਤੇ ਉਹ ਵੀ ਫੇਲ ਲੱਗਦੇ ਹੁੰਦੇ ਆ ਅਤੇ ਉਸ ਮੁਟਿਆਰ ਦੀ ਟੌਰ ਦੁੱਗਣੀ ਲੱਗਦੀ ਹੁੰਦੀ ਹੈ। ਪਰ ਹੁਣ ਇਹ ਕਹਿੰਦਿਆਂ ਬੜਾ ਦੁੱਖ ਹੋ ਰਿਹਾ ਕਿ ਪੰਜਾਬੀ ਜੁੱਤੀ ਆਪਣੀ ਆਖਰੀ ਸਾਹਾਂ 'ਤੇ ਪੁੱਜ ਗਈ ਹੈ। ਇਸ ਦੀ ਥਾਂ ਪਲਾਸਟਿਕ, ਕੱਪੜੇ ਤੇ ਬਣਾਵਟੀ ਚਮੜੇ ਦੀਆਂ ਮਸ਼ੀਨੀ ਜੁੱਤੀਆਂ ਨੇ ਲੈ ਲਈ ਹੈ। ਪੰਜਾਬੀ ਜੁੱਤੀ ਦੇ ਕਾਰੋਬਾਰੀ ਤੇ ਕਦਰਦਾਨ ਇਸ ਦੀ ਉਮਰ ਦਸ ਕੁ ਸਾਲ ਹੀ ਮੰਨਦੇ ਨੇ। ਆਉਣ ਵਾਲੀਆਂ ਪੀੜ੍ਹੀਆਂ ਪੰਜਾਬੀ ਜੁੱਤੀਆਂ ਨੂੰ ਦੇਖਣ ਲਈ ਅਜਾਇਬ ਘਰਾਂ ਦੇ ਵਿੱਚ ਜਾਇਆ ਕਰਨਗੀਆਂ। ਤਾਂ ਇਸ ਤੋਂ ਪਹਿਲਾਂ ਕਿ ਪੰਜਾਬੀ ਜੁੱਤੀ ਬੂਟ ਦੀ ਇੱਕ ਕਿਸਮ ਬਣ ਕੇ ਰਹਿ ਜਾਵੇ, ਆਓ ਇਸ ਦੀ ਲੰਮੀ ਉਮਰ ਲਈ ਦੁਆ ਦੇ ਨਾਲ ਨਾਲ ਦੁਆ ਵੀ ਕਰੀਏ ਤਾਂ ਜੋ ਅਸੀਂ ਪੰਜਾਬੀ ਸੱਭਿਆਚਾਰ ਦਾ ਇੱਕ ਖੂਬਸੂਰਤ ਨਿਸ਼ਾਨੀ ਪੰਜਾਬੀ ਜੁੱਤੀ ਉਸ ਨੂੰ ਬਚਾ ਸਕੀਏ, ਤਾਂ ਜੋ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੰਜਾਬੀ ਜੁੱਤੀਆਂ, ਇਸ ਦੀ ਕਢਾਈ, ਇਸ ਤੋਂ ਜੋ ਇਹਨਾਂ ਨੂੰ ਦਿਖਾ ਸਕੀਏ। ਇਹ ਨਾ ਹੋਵੇ ਕਿ ਸਾਨੂੰ ਉਹਨਾਂ ਨੂੰ ਪੰਜਾਬੀ ਜੁੱਤੀਆਂ ਦਿਖਾਉਣ ਦੇ ਲਈ ਅਜਾਇਬ ਘਰਾਂ ਦੇ ਵਿੱਚ ਜਾਣਾ ਪਵੇ।